ਪੁਲਿਸ ਵੈਲਫੇਅਰ ਐਸੋਸੀਏਸ਼ਨ ਨਾਭਾ ਵੱਲੋਂ ਕਰਮਚਾਰੀ ਜਿਹੜੇ ਹੈਗੇ ਬੇਨਤੀ ਕਰਦੇ ਆ ਵੀ ਜਿਹੜਾ 2-3 ਦਿਨਾਂ ਤੋਂ ਪੁਲਿਸ ਵਰਸਸ ਮਿਲਟਰੀ ਦਾ ਆਪਸ ਵਿੱਚ ਕਲੇਸ਼ ਚੱਲ ਰਿਹਾ ਹੈ ਤੇ ਇਹਦੇ ਬਾਰੇ ਅਸੀਂ ਕਹਿਣਾ ਵੀ ਇਹ ਰੁਕਣਾ ਚਾਹੀਦਾ, ਠੀਕ ਹੈ ਨਾ? ਇਹ ਅਜਿਹਾ ਨਹੀਂ ਹੋਣਾ ਚਾਹੀਦਾ ਵੀ ਨਾ ਇਹਦੇ ਸੰਬੰਧ ਵਿੱਚ ਦੋਨੇ ਧਿਰਾਂ ਨੂੰ ਸੰਜਮ ਤੋਂ ਕੰਮ ਲੈਣਾ ਚਾਹੀਦਾ।
ਕਿਸ ਤਰ੍ਹਾਂ ਦੇ, ਜਿਸ ਤਰ੍ਹਾਂ ਕਿ ਰਾਜਨੀਤੀ ਵੀ ਹੋ ਰਹੀ ਹੈ ਇਹਦੇ ਵਿੱਚ?
ਇਹਦੇ ਵਿੱਚ ਜਿਵੇਂ ਦੋਏ ਪਰਿਵਾਰ ਨੇ, ਮਿਲਟਰੀ ਹੋਈ, ਪੁਲਿਸ ਹੋਈ, ਇਹ ਬਹਿ ਕੇ ਵੀ ਗੱਲ ਕਰ ਸਕਦੇ ਨੇ। ਜਿਹੜੀ ਰਾਜਨੀਤੀ ਦੇ ਵਿੱਚ ਨਹੀਂ ਆਉਣਾ ਚਾਹੀਦਾ, ਰਾਜਨੀਤੀ ਨੂੰ ਵਿੱਚ ਨਹੀਂ ਆਉਣਾ ਚਾਹੀਦਾ ਇਹਦੇ ਵਿੱਚ।
ਜਿਸ ਤਰ੍ਹਾਂ ਕਿ ਜ਼ਿਲ੍ਹੇ ਵਿੱਚ ਧਰਨਾ ਚੱਲ ਰਿਹਾ, ਸਾਬਕਾ ਸੈਨਿਕ ਵੀ ਪਹੁੰਚ ਚੁੱਕੇ ਨੇ।
ਉਹੀ ਗੱਲ ਆ ਗਈ ਨਾ ਜੀ, ਫਿਰ ਇਹੀ ਇਸੇ ਕਰਕੇ ਤਾਂ ਇਹ ਕੰਮ ਵਧੀ ਜਾਂਦਾ। ਅਗਰ ਜੇ ਬਹਿ ਕੇ ਸਾਰੇ ਸਮਝਦਾਰੀ ਨਾਲ ਕੰਮ ਕਰਕੇ ਦੋਨੇ ਧਿਰਾਂ ਬਹਿ ਕੇ ਕਿਸੇ ਪਾਸੇ ਗੱਲ ਲਾ ਦੇਣ ਤਾਂ ਇਹ ਗੱਲ ਨੇੜੇ ਵੀ ਲੱਗ ਸਕਦੀ ਹੈ।
ਜਿਸ ਤਰ੍ਹਾਂ 12 ਮੁਲਾਜ਼ਮਾਂ ਤੇ ਪਰਚਾ ਵੀ ਦਰਜ ਹੋਇਆ ਗਿਆ, ਉਹਨਾਂ ਨੂੰ
ਸਸਪੈਂਡ ਵੀ ਕੀਤਾ ਗਿਆ 12 ਮੁਲਾਜ਼ਮਾਂ ਨੂੰ। ਇਹ ਸਾਰਾ ਕੁਝ ਕਾਨੂੰਨ ਦੇ ਮੁਤਾਬਕ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਤਾਂ ਹੋਈ ਹੈ ਤੇ ਬਾਕੀ ਜਿਵੇਂ ਹੁਣ ਸਿੱਟ ਬੈਠੀ ਹੈ, ਸਿੱਟ ਜੇ ਕਾਰਵਾਈ ਕਰੇ ਆਪਣੀ, ਜੇ ਗੁਨਾਹਗਾਰ ਹੋਣਗੇ ਤਾਂ ਉਹਨਾਂ ਨੂੰ ਸਜ਼ਾ ਮਿਲ ਜਾਊਗੀ। ਅਸੀਂ ਤਾਂ ਇਹੀ ਬੇਨਤੀ ਕਰਦੇ ਵੀ ਦੋਨੇ ਤਰ੍ਹਾਂ ਪੰਜਾਬ ਪੁਲਿਸ ਵਰਸਸ ਮਿਲਟਰੀ ਨਾ ਬਣੇ ਤੇ ਬਹਿ ਕੇ ਗੱਲ ਹੋ ਜੇ ਤਾਂ ਚੰਗੀ ਗੱਲ ਹੈ।
ਇੰਸਪੈਕਟਰ ਸ਼ਮਿੰਦਰ ਸਿੰਘ, ਹੈਰੀ ਬੋਪਾਰਾਏ ਤੇ ਰੌਨੀ ਸਿੰਘ ਨਾਭੇ 'ਚ ਪੋਸਟਡ ਰਹੇ ਨੇ। ਬੜਾ ਵਧੀਆ ਕੰਮ ਕੀਤਾ ਉਹਨਾਂ ਨੇ ਆਪਣੀ ਤੈਨਾਤੀ ਦੌਰਾਨ। ਅੱਜ ਤੱਕ ਕਦੇ ਵੀ ਕੋਈ ਕੰਟਰੋਵਰਸੀ ਵਾਲਾ ਕੰਮ ਨਹੀਂ ਕੀਤਾ। ਹੈਰੀ ਬੋਪਾਰਾਏ ਨੇ ਉਹਨੇ ਤੈਨਾਤੀ ਦੌਰਾਨ ਇੱਕ ਆਰਮੀ ਵਾਲਿਆਂ ਦਾ ਇੱਥੇ ਬੱਚਾ ਨਾਭੇ ਤੋਂ ਗੁੰਮ ਹੋਇਆ ਸੀ, ਬੜੀ ਜਲਦੀ ਉਹ ਟਰੇਸ ਕਰਕੇ ਦਿੱਤਾ ਸੀਗਾ। ਅੱਜ ਤੱਕ ਇੱਦਾਂ ਕੰਟਰੋਵਰਸੀ ਵਾਲਾ ਉਹਨਾਂ ਦਾ ਕੋਈ ਮੈਟਰ ਸਾਹਮਣੇ ਨਹੀਂ ਆਇਆ। ਪਰ ਫਿਰ ਵੀ ਅਸੀਂ ਇਹ ਕਹਾਂਗੇ ਵੀ ਇਹਨੂੰ ਸੰਯਮ ਤੋਂ ਕੰਮ ਲੈਣਾ ਚਾਹੀਦਾ। ਇਨਕੁਆਇਰੀ ਹੋ ਰਹੀ ਆ, ਇਨਕੁਆਇਰੀ ਹੋਣ ਤੱਕ ਸਰ ਸਭ ਤਰ੍ਹਾਂ ਨੂੰ ਉਹਨੂੰ ਸਹਿਯੋਗ ਕਰਨਾ ਚਾਹੀਦਾ।
ਜਿਸ ਤਰ੍ਹਾਂ ਕਿ ਧਰਨੇ ਮੁਜ਼ਾਹਰੇ ਨੇ ਜਿਹੜੇ ਚੱਲ ਰਹੇ ਨੇ,
ਧਰਨੇ ਮੁਜ਼ਾਹਰੇ ਕਰਨਾ ਚਲੋ ਹਰ ਇੱਕ ਦਾ ਹੱਕ ਹੈ, ਪਰ ਮੈਂ ਇਹ ਕਹੂੰਗਾ ਜਦੋਂ FIR ਹੋ ਚੁੱਕੀ ਹੈ, ਜਿਹੜੇ ਜਿਹਦੇ ਖਿਲਾਫ ਉਹ ਸਸਪੈਂਡ ਕੀਤੇ ਜਾ ਚੁੱਕੇ ਨੇ ਤੇ ਇਨਕੁਆਇਰੀ ਮੈਜਿਸਟ੍ਰੇਟ ਸਾਹਿਬ ਕਰ ਰਹੇ ਨੇ, ਤਾਂ ਉਨੀ ਦੇਰ ਫਿਰ ਹੁਣ ਧਰਨੇ ਮੁਜ਼ਾਹਰੇ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ।
ਦਾ ਰਿਸ਼ਤਾ ਹੈਗਾ। ਮੈਂ ਵੀ ਪਹਿਲਾਂ ਫੌਜ ਦੇ ਵਿੱਚ ਰਹਿ ਚੁੱਕਿਆ, ਬਾਅਦ 'ਚ ਪੰਜਾਬ ਪੁਲਿਸ ਦੇ ਵਿੱਚ ਰਿਹਾ, ਰਿਟਾਇਰ ਹੋਏ ਹਾਂ, ਪਰ ਲੇਕਿਨ ਜਿਹੜਾ ਕੰਮ ਕੀਤਾ ਹੈ ਉਹ ਆਇਡੈਂਟੀ ਕਾਰਡ ਦਿਖਾ ਰਹੇ ਨੇ ਕਰਨਲ ਸਾਹਿਬ। ਕਰਨਲ ਸਾਹਿਬ ਦੀ ਇੰਨੀ ਬੇਇੱਜ਼ਤੀ ਕਰੀ ਹੈ, ਬਹੁਤ ਮਾੜੀ ਗੱਲ ਹੈ। ਉਹਨਾਂ ਵਾਸਤੇ ਵੀ ਮਾੜੀ ਗੱਲ ਹੈ, ਬਹੁਤ ਹੀ ਮਾੜੀ ਗੱਲ ਹੈ। ਫਿਰ ਵੀ ਉਹਨਾਂ ਦੇ ਜੋ ਕਾਨੂੰਨ ਸਜ਼ਾ ਦੇਊਗਾ ਉਹਦੇ ਮੁਤਾਬਕ ਕੰਮ ਕਰ।
ਜਿਹੜੇ ਧਰਨੇ ਮੁਜ਼ਾਹਰੇ ਚੱਲ ਰਹੇ ਨੇ, ਹੋਣੇ ਚਾਹੀਦੇ ਨੇ, ਨਹੀਂ ਹੋਣੇ ਚਾਹੀਦੇ?
ਇਹ ਧਰਨੇ ਤਾਂ ਹੁਣ ਦੇਖੋ, ਉਹ ਕਹਿੰਦੇ ਵੀ ਐਸਐਸਪੀ ਨੂੰ ਉਹ ਕਰੋ, ਉਹਨੂੰ ਕਰੋ, ਫਲਾਣੇ ਕਰੋ। ਐਸਐਸਪੀ ਕਿਹੜਾ ਮੌਕੇ ਤੇ ਸੀਗਾ? ਉਹ ਤਾਂ ਮੌਕੇ ਤੇ ਹੈ ਨਹੀਂ ਸੀਗਾ। ਜੋ ਉਹਨੇ ਕਾਰਵਾਈ ਕਰਨ ਬਣਦੀ ਸੀ ਉਹ ਕਰਤੀ, ਜੋ ਉਹਦੇ ਦਿਮਾਗ 'ਚ ਆਇਆ। ਬਾਕੀ ਤਾਂ ਕੋਈ ਬਣਦਾ ਤਾਂ ਹੈ ਨਹੀਂ ਤਾਂ ਕੋਈ ਧਰਨਿਆਂ ਦਾ। ਬਾਕੀ ਲੋਕਤੰਤਰ ਹੈ, ਜਿਵੇਂ ਮਰਜ਼ੀ ਉਹਦੇ ਕਰਨ, ਹਰ ਇੱਕ ਦਾ ਹੱਕ ਹੈ।